ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ। ਦੇਖੋ, ਜਨਤਾ ਦਾ ਏਕਾ ਔਰ ਤੁਹਾਡੇ ਕੋਲ ਸਭ ਤੋਂ ਵੱਡਾ ਸਤੰਭ ਹੈ ਜਿਹੜਾ ਮੀਡੀਆ, ਲੋਕਾਂ ਦੀ ਆਵਾਜ਼ ਜਿਹੜਾ ਲੋਕਾਂ ਤੱਕ ਪਹੁੰਚਾਉਂਦਾ। ਰਾਤ ਵੀ ਇੱਕ ਵੀਡੀਓ ਜਿਹੜੀ ਉਹ ਜਾਰੀ ਕੀਤੀ ਗਈ ਸੀ ਕਿ ਕਮ ਸੇ ਕਮ ਲੋਕ ਇੱਥੇ ਪਹੁੰਚਣ। ਕਿਸੇ ਨੂੰ ਪਰਸਨਲੀ ਫੋਨ ਨਹੀਂ ਕੀਤਾ ਗਿਆ, ਲੋਕ ਆਪ ਹੀ ਇੱਥੇ ਪਹੁੰਚੇ ਨੇ, ਉਹਨਾਂ ਲੋਕਾਂ ਦਾ ਸ਼ੁਕਰਾਨਾ। 19 ਨੰਬਰ ਕੋਠੀ ਦੇ ਵਿੱਚ 35 ਪਰਿਵਾਰ ਰਹਿੰਦੇ ਨੇ, ਸਰਵੈਂਟ ਕੁਆਟਰਸ ਦੇ ਵਿੱਚ ਰਹਿੰਦੇ ਸੀਗੇ। ਬਾਰ-ਬਾਰ ਇਹਨਾਂ ਦੇ ਉੱਤੇ ਇੱਕ ਨੋਟਿਸ ਲਾਇਆ ਜਾਂਦਾ ਕਿ ਖਾਲੀ ਕਰ ਦਿੱਤੀ ਜਾਵੇ, ਖਾਲੀ ਕਰ ਦਿੱਤੀ ਜਾਵੇ। ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਕਹਿੰਦਾ ਕਿ ਇੱਕ ਚੱਕਰ ਤੁਸੀਂ ਲਾ ਕੇ ਜਾਣਾ। ਇਸ ਕੈਂਟ ਏਰੀਏ ਦੇ ਵਿੱਚ ਬਹੁਤ ਸਾਰੀਆਂ ਆਰਮੀ ਦੀ ਜਗ੍ਹਾ ਦੇ ਵਿੱਚ ਕੋਠੀਆਂ ਨੇ, 2.5-2.5 ਕਿੱਲੇ ਦੀਆਂ ਕੋਠੀਆਂ ਤੇ ਇੱਕ ਇੱਕ ਪਰਿਵਾਰ ਰਹਿੰਦਾ। ਉਹਨਾਂ ਨੂੰ ਕਦੀ ਟਾਰਗੇਟ ਨਹੀਂ ਕੀਤਾ ਗਿਆ, ਉਹਨਾਂ ਨੂੰ ਕਦੀ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਹ ਗਰੀਬ ਪਰਿਵਾਰ ਸੀਗੇ, ਇਹਨਾਂ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਗਿਆ, ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਗਿਆ। ਜਿਹੜਾ ਕੇਸ ਸਰਕਾਰ ਨੂੰ ਲੜਨਾ ਚਾਹੀਦਾ ਸੀਗਾ, ਸਰਕਾਰ ਨੇ ਉਹ ਕੇਸ ਲੜਿਆ ਹੀ ਨਹੀਂ। ਮੈਂ ਤੁਹਾਨੂੰ ਇਹਨਾਂ ਦੀ ਹਾਲਤ ਦੇਖ ਲਓ, ਇਹਨਾਂ ਦੇ ਘਰਾਂ 'ਚ ਜਾ ਕੇ ਦੇਖ ਲਓ। ਹਾਈ ਕੋਰਟ ਦੇ ਵਿੱਚ ਕੇਸ ਲੜਨਾ ਤੇ ਬੜਾ ਦੂਰ, ਇਹਨਾਂ ਕੋਲ ਤੇ ਚੰਡੀਗੜ੍ਹ ਪਹੁੰਚਣ ਲਈ ਵੀ ਕਿਰਾਇਆ ਨਹੀਂ ਹੈਗਾ, ਕਿੱਥੋਂ ਇਹਨਾਂ ਨੇ ਕੇਸ ਲੜਨਾ ਸੀ? ਸਰਕਾਰ ਆਪਣਾ ਫਰਜ਼ ਹੀ ਭੁੱਲ ਗਈ। ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਔਰ ਬੜੇ ਦੁੱਖ ਨਾਲ ਕਹਿਣਾ ਪਿਆ, ਡੀਸੀ ਸਾਹਿਬ ਇੱਕੋ ਰੱਟ ਫੜੀ ਹੈ, "आपने ਆਰਡਰ ਪੜ੍ਹਾ ਹੈ? आपने ਆਰਡਰ ਪੜ੍ਹਾ ਹੈ?" ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਆਰਡਰ तो नहीं पढ़ा, पर मैं इन लोगों के साथ खड़ा हूँ, मैं आपको बता दूँ। ਫਿਰ ਕੱਲ੍ਹ ਐਸਡੀਐਮ ਸਾਹਿਬ ਨੂੰ ਵੀ ਕਿਹਾ ਗਿਆ, ਇਹ ਲੋਕ ਤੁਹਾਡੇ ਕੋਲ ਰੋਟੀ ਮੰਗਣ ਆਏ ਨੇ ਤੇ ਤੁਸੀਂ ਕਾਗਜ਼ ਦੇ ਉੱਤੇ ਰੋਟੀ ਵਾਹ ਕੇ ਦੇ ਰਹੇ ਹੋ ਵੀ ਆ ਖਾ ਲਓ। ਇਸ ਤਰੀਕੇ ਨਾਲ ਲੈਂਦੇ ਨੇ ਯਾਰ। ਮੈਂ ਸਰਕਾਰ ਨੂੰ ਇੱਕ ਬੇਨਤੀ ਕੀਤੀ ਸੀ ਕਿ ਆਮ ਤੌਰ ਤੇ ਤੁਸੀਂ ਦੇਖੋ, ਜੀਟੀ ਰੋਡ ਦੇ ਉੱਤੇ, ਬਾਈਪਾਸਸ ਦੇ ਉੱਤੇ ਝੁੱਗੀ ਝੌਂਪੜੀ ਵਾਲੇ ਬੈਠੇ ਹੁੰਦੇ ਨੇ, ਕੋਈ ਬੰਗਲਾਦੇਸ਼ੀ ਨੇ, ਕੋਈ ਬੰਗਾਲੀ ਨੇ, ਕੋਈ ਕਲਕੱਤੇ ਤੋਂ ਨੇ। ਮੈਂ ਮਤਲਬ ਸਾਰੀ ਦੁਨੀਆ 'ਚ ਕਹਿੰਦਾ ਕਿ ਬਸ਼ਿੰਦੇ ਇੱਕੋ ਜਿਹੇ ਨੇ ਯਾਰ, ਮੈਂ ਕਿਸੇ ਦਾ ਕੋਈ ਵਿਰੋਧ ਨਹੀਂ ਕਰਦਾ, ਪਰ ਉਹਨਾਂ ਲੋਕਾਂ ਲਈ ਤੁਸੀਂ ਫਲੈਟਸ ਬਣਾ ਦਿੰਦੇ ਹੋ। ਨਿਊ Iamritsar ਫਲੈਟ ਬਣੇ, ਮਾਲ ਮੰਡੀ ਦੇ ਵਿੱਚ ਫਲੈਟ ਬਣੇ, ਜੌੜਾ ਫਾਟਕ 'ਚ ਫਲੈਟ ਬਣੇ। ਇਹ ਪੰਜਾਬੀ ਨੇ ਯਾਰ, 60-60, 70-70 ਸਾਲ ਤੋਂ ਵੋਟਾਂ, ਰਾਸ਼ਨ ਕਾਰਡ ਸਾਰਾ ਕੁਝ ਲੈ ਕੇ ਬੈਠੇ ਨੇ। ਜੇ ਤੁਸੀਂ ਇਹਨਾਂ ਨੂੰ ਕੱਢਣਾ ਹੀ ਆ, ਇਹਨਾਂ ਦਾ ਮੁੜ ਵਸੇਬਾ ਕੀਤਾ ਜਾਂਦਾ, ਇਹਨਾਂ ਨੂੰ ਕੋਈ ਫਲੈਟਸ ਦਿੱਤੇ ਜਾਂਦੇ। ਜੇ ਨਹੀਂ ਦੇ ਸਕਦੇ ਤੇ 35 ਪਰਿਵਾਰ ਨੇ, ਇੱਕ ਇੱਕ ਪਰਿਵਾਰ ਨੂੰ 10-10 ਲੱਖ ਰੁਪਏ ਦੀ ਗ੍ਰਾਂਟ ਹੀ ਦੇ ਦਿੱਤੀ ਜਾਵੇ ਯਾਰ। 10 ਲੱਖ ਰੁਪਈਆ ਕੀ ਹੁੰਦਾ? 5 ਮਰਲੇ ਉਹ 'ਚ ਜਗ੍ਹਾ ਲੈ ਲੂਗਾ ਕਿਤੇ ਦੂਰ ਨੇੜੇ, 5 ਲੱਖ ਰੁਪਈਏ ਨਾਲ ਉਹਦੇ ਉੱਤੇ ਉਹ ਕੁਛ ਨਾ ਕੁਛ ਬਣਾਉਣਾ ਸ਼ੁਰੂ ਕਰ ਦੂਗਾ ਜਾਂ ਬਣਾ ਲੂਗਾ। ਸਿਰਫ ਮਹਿਜ 10 ਲੱਖ ਰੁਪਈਏ ਨਾਲ ਉਹਨਾਂ ਦਾ ਘਰ ਬਣ ਸਕਦਾ। ਔਰ ਮੈਂ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ ਇੱਥੇ ਬੜਾ ਵਿਜ਼ਿਟ ਕੀਤਾ ਇਹਨਾਂ ਇਲੈਕਸ਼ਨਾਂ ਦੇ ਦੌਰਾਨ ਕਿ ਜਦੋਂ ਪੰਜਾਬ ਦਾ ਮੁੱਖ ਮੰਤਰੀ ਇੱਥੇ ਆਉਂਦਾ ਨਾ ਜਾਂ ਗਵਰਨਰ ਇੱਥੇ ਆਉਂਦਾ, ਤੇ ਮੇਰਾ ਖਿਆਲ ਆ 3 ਤੋਂ 4 ਕਰੋੜ ਰੁਪਈਆ ਉਹਦੇ ਵਿਜ਼ਿਟ ਦੇ ਉੱਤੇ ਖਰਚਾ ਹੁੰਦਾ। ਜਿੰਨੀ ਫੋਰਸ ਤੇ ਜਿੰਨੇ ਅਫਸਰ ਲੱਗਦੇ ਨੇ, ਇਹਨਾਂ ਦੀਆਂ ਤਨਖਾਹਾਂ ਦੇਖੋ, ਉਹਨਾਂ ਦਾ ਤਾਮਝਾਮ ਦੇਖੋ। ਇੱਕ ਦਿਨ ਮੁੱਖ ਮੰਤਰੀ ਵਿਜ਼ਿਟ ਨਾ ਨਾ ਕਰੇ ਤੇ 35 ਪਰਿਵਾਰਾਂ ਦੇ ਘਰ ਬਣ ਸਕਦੇ ਨੇ। ਸੋ ਜੇ ਤੁਸੀਂ ਦੁਬਾਰਾ ਇਹਨਾਂ ਨੂੰ ਖਾਲੀ ਕਰਾਉਣ ਲਈ ਆਉਣਾ, ਹੁਣ ਵੀ ਇਹੋ ਚੇਤਾਵਨੀ ਦਿੱਤੀ ਗਈ ਹੈ ਕਿ ਇਹਨਾਂ ਦਾ ਪੱਕਾ ਬੰਦੋਬਸਤ ਕਰਕੇ ਆਇਆ ਜਾਵੇ, ਇਹਨਾਂ ਦਾ ਕੋਈ ਮੁੜ ਵਸੇਬੇ ਦਾ ਜਾਂ ਗ੍ਰਾਂਟ ਦਿੱਤੀ ਜਾਵੇ।
ਪ੍ਰਸ਼ਾਸਨ ਅਧਿਕਾਰੀ ਆਏ ਸੀ ਜੀ, ਉਹਨਾਂ ਨਾਲ ਕੀ ਗੱਲਬਾਤ ਹੋਈ ਤੇ ਕੀ ਵਿਚਾਰ?
ਐਸਡੀਐਮ ਸਾਹਿਬ ਆਏ ਮੰਨਾ ਸਾਹਿਬ, ਉਹਨਾਂ ਤੁਹਾਡੇ ਕੀ ਵਿਸ਼ਵਾਸ ਦਵਾ ਕੇ ਗਏ ਨੇ?
ਇਹਨਾਂ ਜਨਤਾ ਦਾ ਇਕੱਠ ਵੇਖਦੇ ਹੋਏ ਉਹਨਾਂ ਨੂੰ ਵੀ ਕੱਲ੍ਹ ਮੈਂ ਕਮਿਸ਼ਨਰ ਜਿਹੜੇ ਪੁਲਿਸ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਤੇ ਐਸਡੀਐਮ ਸਾਹਿਬ ਦੀ ਡਿਊਟੀ ਲੱਗੀ ਸੀ, ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਜੇ ਤੁਹਾਡੀ ਮਜਬੂਰੀ ਬਣ ਗਈ, ਇਹ ਖਾਲੀ ਕਰਨੇ ਹੀ ਕਰਨੇ ਨੇ, ਤੇ ਕਮ ਸੇ ਕਮ ਫਿਰ ਇੱਕ ਤੇਲ ਦਾ ਟੈਂਕਰ ਲੈ ਆਓ। ਇਹਨਾਂ ਲੋਕਾਂ ਦੇ ਤੇ ਜੀਣ ਦਾ ਹੱਜ ਹੀ ਕੋਈ ਨਹੀਂ ਹੈਗਾ, ਨਾ ਇਹਨਾਂ ਕੋਲ ਘਰ ਰਹਿਣ, ਨਾ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਰਵੇ, ਨਾ ਰੋਟੀ ਰਵੇ। ਇਸ ਵਿਰੋਧ ਨੂੰ ਦੇਖਦੇ ਹੋਏ ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ, ਉਹਨਾਂ ਨੇ ਭਰੋਸਾ ਦਿੱਤਾ ਕਿ ਤੁਹਾਡੀ ਜਿਹੜੀ ਮੰਗ ਹੈ ਉਹ ਸਰਕਾਰ ਤੱਕ ਪਹੁੰਚਾਈ ਜਾਊਗੀ। ਔਰ ਇੱਕ ਅਸੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਦੁਬਾਰਾ ਇੱਥੇ ਨੋਟਿਸ ਬੋਰਡ ਨਾ ਲਾਇਆ ਜਾਵੇ, ਇਸ ਤੋਂ ਭਾਰੀ ਇਕੱਠ ਕੀਤਾ ਜਾਊਗਾ। ਜੇ ਕੋਈ ਸ਼ਹਿਰ 'ਚ ਨੁਕਸਾਨ ਹੁੰਦਾ ਤੇ ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਮੁੰਨੇ ਜੀ, ਇਹ ਕੋਠੀ ਹੈਗੀ ਕਿਹਦੀ ਹੈ?
ਨਹੀਂ, ਹੁਣ ਉਹਨਾਂ ਵੱਲੋਂ
ਇਹ ਕੋਠੀਆਂ ਕੈਂਟ ਦੀਆਂ ਨੇ ਜੀ, ਬਹੁਤ ਸਾਰੀਆਂ ਕੈਂਟ ਦੀਆਂ ਕੋਠੀਆਂ ਨੇ। ਮੈਂ ਤੁਹਾਨੂੰ ਦੱਸਿਆ ਕਿ ਅੰਗਰੇਜ਼ਾਂ ਵੇਲੇ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਹੋਈਆਂ ਸੀ।
ਇੱਥੇ ਪਿਛਲੇ ਪਾਸੇ ਇੱਕ ਫਿਲਮੀ ਐਕਟਰ ਨੇ, ਉਹਨਾਂ ਦੀ ਭੈਣ ਰਹਿੰਦੀ ਹੈ। ਇੱਥੇ ਇੱਕ ਸਟੇਟ ਦੇ, ਮਤਲਬ ਪੰਜਾਬ ਦੇ ਕਿਸੇ ਵੱਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ। ਬਹੁਤ ਸਾਰੇ ਲੋਕਾਂ ਨੂੰ ਇਹ ਕੋਠੀਆਂ ਦਿੱਤੀਆਂ ਹੋਈਆਂ ਸੀ, ਅੱਜ ਵੀ ਉਹਨਾਂ ਦੇ ਕਬਜ਼ੇ 'ਚ ਨੇ, ਅੱਜ ਵੀ ਉਹ ਲੋਕ ਰਹਿ ਰਹੇ ਨੇ। ਜਿਨ੍ਹਾਂ ਦੇ ਵਿੱਚ ਮਾਲਕ ਨਹੀਂ ਰਹਿੰਦੇ, ਉਹਨਾਂ ਦੇ ਵਿੱਚ ਕਿਤੇ ਗਰੀਬ ਪਰਿਵਾਰ ਰਹਿ ਰਹੇ ਨੇ। 35 ਪਰਿਵਾਰ ਇਸ ਕੋਠੀ 'ਚ ਨੇ, ਇੱਕ ਮੇਰੇ ਖਿਆਲ ਇੱਥੇ 7 ਨੰਬਰ ਕੇ ਕਿੰਨਾ ਨੰਬਰ ਹੈ, ਕੁਝ ਪਰਿਵਾਰ ਉਹਨਾਂ ਦੇ ਵਿੱਚ ਰਹਿ ਰਹੇ ਨੇ। ਸਿਰਫ ਸੌਫਟ ਟਾਰਗੇਟ ਵੇਖਿਆ ਜਾਂਦਾ ਕਿ ਛੇਤੀ ਕਿਹਨੂੰ ਭਜਾਇਆ ਜਾ ਸਕਦਾ। ਇੱਥੇ ਹਮੇਸ਼ਾ ਗਰੀਬ ਨੂੰ ਕੁੱਟਿਆ ਜਾਂਦਾ ਤੇ ਲੁੱਟਿਆ ਜਾਂਦਾ। ਇੱਕ ਸੌਫਟ ਟਾਰਗੇਟ ਵੇਖਦੇ ਹੋਏ ਵੱਡੀ ਕੋਠੀ ਕਿਸੇ ਦੀ ਵੀ ਵਿਹਲੀ ਨਹੀਂ ਕਰਾਈ ਜਾ ਰਹੀ ਤੇ ਨਾ ਗਰੀਬਾਂ ਕੋਲੋਂ ਜਿਹੜੀ ਉਹ ਕੋਠੀ ਵਿਹਲੀ ਕਰਾਈ ਜਾ ਰਹੀ ਹੈ। ਹਾਂਜੀ, ਹੁਣ ਇਹਨਾਂ ਦੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ, ਉਹਨਾਂ ਨੂੰ ਅਸੀਂ ਨਿਸ਼ਾਨਦੇਹੀ ਕਰਾ ਦਿੱਤੀ ਹੈ ਕਿ ਜਿਹੜੇ ਕੋਰਟ ਦੇ ਆਰਡਰ ਨੇ, ਉਹ ਜਗ੍ਹਾ ਪਹਿਲਾਂ ਹੀ ਖਾਲੀ ਪਈ ਔਰ ਆਰਮੀ ਦੇ ਕਬਜ਼ੇ 'ਚ ਆਓ, ਪਿਛਲੇ ਮਹੀਨੇ ਕਬਜ਼ਾ ਲੈ ਚੁੱਕੇ ਨੇ ਉਹਦੇ ਉੱਤੇ। ਦੁਬਾਰਾ ਇਹ ਜਿੱਥੇ ਮਕਾਨ ਬਣੇ ਨੇ, ਉਹ ਤੁਹਾਡੇ ਕਬਜ਼ੇ ਵਾਲੀ ਜਗ੍ਹਾ ਦੇ ਵਿੱਚ ਨਹੀਂ ਆਉਂਦੀ, ਉਹ ਤੁਹਾਡੇ ਕੇਸ ਦੇ ਵਿੱਚ ਨਹੀਂ ਆਉਂਦੀ। ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਦੁਬਾਰਾ ਇਹਦੀ ਨਿਸ਼ਾਨਦੇਹੀ ਕਰਾਉਣੀ ਇਹਨਾਂ ਲੋਕਾਂ ਨੂੰ ਨਾਲ ਬਿਠਾ ਕੇ ਤੇ ਆਰਮੀ ਨੂੰ ਲੈ ਕੇ, ਫਿਰ ਉਸ ਤੋਂ ਬਾਅਦ ਜੋ ਫੈਸਲਾ ਹੋਊਗਾ ਉਦੋਂ ਦੇਖਿਆ ਜਾਊਗਾ। ਜੇ ਧਰਨਾ ਲੰਮਾ ਚਲਾਉਣਾ ਹੋਇਆ, ਦੁਬਾਰਾ ਵੀ ਲੱਗਣਾ ਹੋਇਆ ਤੇ ਲੱਗੂਗਾ।
ਠੀਕ ਹੈ। ਅੱਜ ਪ੍ਰਸ਼ਾਸਨ ਨਾਲ ਬਿਲਕੁਲ ਵਧੀਆ ਟਾਕ ਹੋਈ ਆ। ਬੇਘਰ ਨਹੀਂ ਹੋਣ ਦਿੱਤਾ ਜਾਵੇਗਾ, ਇਹਨਾਂ ਦੀ ਛੱਤ ਦਾ ਨੁਕਸਾਨ ਨਹੀਂ ਹੋਏਗਾ। ਜੇਕਰ ਪ੍ਰਵਾਸੀਆਂ ਨੂੰ ਫਲੈਟ ਦਿੱਤੇ ਜਾ ਸਕਦੇ ਜਿਹੜੇ 100 150 ਸਾਲ ਤੋਂ ਰਹਿੰਦੇ ਆ, ਉਹਨਾਂ ਨੂੰ ਬੇਘਰ ਨਹੀਂ ਹੋਣ ਦਿੱਤਾ ਜਾਏਗਾ। ਕਹਿਣ ਦਾ ਭਾਵ ਕਿ ਇਹ ਜੇਕਰ ਕੋਰਟ ਦਾ ਆਰਡਰ ਹੈ ਤੇ ਸਰਕਾਰਾਂ ਨੂੰ ਚਾਹੀਦਾ, ਇੱਕ ਪਾਸੇ ਕਹਿੰਦੇ 15-15 ਲੱਖ ਖਾਤੇ 'ਚ ਆਏਗਾ ਨਾ, ਉਹ ਤੇ ਇਹਨੂੰ 10-10 ਲੱਖ ਦੇ ਕੇ ਆਪਣਾ ਘਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਨਹੀਂ ਤੇ ਕਾਰਪੋਰੇਸ਼ਨ ਕੋ, ਸਰਕਾਰ ਕੋ ਬੜੀਆਂ ਜਗ੍ਹਾ ਹੈਗੀਆਂ, ਇਹਨਾਂ ਨੂੰ 5-5 ਮਰਲੇ ਦਾ ਪਲਾਟ ਦੇ ਆਪਣੇ ਘਰ ਆਪ ਬਣਾ ਲੈਣ। ਧੰਨਵਾਦ। ਪ੍ਰਸ਼ਾਸਨ ਕਹਿੰਦੇ ਕਿ ਅਸੀਂ ਰਿਪੋਰਟ ਵਧੀਆ ਦੇ ਕੇ ਡੀਸਾ ਪਰਮਿਸ਼ਨ ਲੈ ਕੇ ਦੇਵਾਂਗੇ, ਜੇ ਇਹਨਾਂ ਨੂੰ ਕੱਢਣੇ ਵੀ ਪਿਆ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਧੰਨਵਾਦ।